ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ 'ਚ ਕੋਈ ਵੀ ਜੋਬ ਹੁੰਦੀ ਆ, ਉਹਦਾ ਹਰ ਤਰ੍ਹਾਂ ਦਾ ਅਪਡੇਟ ਤੁਹਾਡੇ ਕੋਲ ਲੈ ਕੇ ਜੀ ਹਾਜ਼ਰ ਹੁੰਦੇ ਆ। ਅੱਜ ਇੱਕ ਹੋਰ ਅਪਡੇਟ ਲੈ ਕੇ ਹਾਜ਼ਰ ਹੋਇਆ ਤੁਹਾਡੇ ਕੋਲੇ, ਠੀਕ ਹੈ ਜੀ। ਇਸ ਕਰਕੇ ਜਿਹੜੇ ਮੁੰਡੇ ਕੁੜੀਆਂ ਵੀ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਪੰਜਾਬ 'ਚ ਹਰ ਇੱਕ ਜੋਬ ਦਾ ਅਪਡੇਟ ਤੁਹਾਨੂੰ ਟਾਈਮ ਰਹਿੰਦੇ ਮਿਲਦਾ ਰਹੇ। ਅੱਜ ਜਿਹੜਾ ਅਪਡੇਟ ਲੈ ਕੇ ਆਏ, ਇਸ ਦੀ ਵੀਡੀਓ ਪਹਿਲਾਂ ਹੀ ਪਾ ਚੁੱਕੇ ਆ, ਹੁਣ ਦੁਬਾਰਾ ਤੋਂ ਵੀਡੀਓ ਫੇਰ ਪਾ ਰਹੇ ਆ। ਦੁਬਾਰਾ ਤੋਂ ਵੀਡੀਓ ਪਾਉਣ ਦਾ ਕਾਰਨ ਕੀ ਸੀ? ਕਾਰਨ ਸਿਰਫ ਇਹ ਸੀ, ਪਹਿਲਾਂ ਇਹਨੇ ਆਫੀਸ਼ੀਅਲ ਨੋਟੀਫਿਕੇਸ਼ਨ ਜੋ ਕਿ ਜਾਰੀ ਕੀਤਾ ਸੀ ਓਨਲੀ, ਕੋਈ ਪ੍ਰੋਪਰ ਲਿੰਕ ਵਗੈਰਾ ਪ੍ਰੋਵਾਈਡ ਨਹੀਂ ਕਰਨ। ਸਾਰਾ ਕੁਝ ਆਪਣੇ ਕੋਲ ਆ ਚੁੱਕਿਆ ਹੈ, ਅਪਲਾਈ ਲਿੰਕ, ਅਪਲਾਈ ਹੋਣਾ ਵੀ ਸਟਾਰਟ ਚੁੱਕਿਆ, ਸਾਰਾ ਕੁਝ ਜੋ ਕਿ ਆ ਚੁੱਕਿਆ। ਇਸ ਕਰਕੇ ਅਸੀਂ ਵੀਡੀਓ ਅਸੀਂ ਦੁਬਾਰਾ ਤੋਂ ਪਾ ਰਹੇ ਹਾਂ। ਪੋਸਟਾਂ ਕਾਹਦੀਆਂ ਨੇ? ਨਗਰ ਨਿਗਮ ਬਠਿੰਡਾ ਭਰਤੀ ਹੈ। ਜੇ ਬਠਿੰਡੇ 'ਚ ਭਰਤੀ ਨੂੰ ਇਹੀ ਨਹੀਂ ਹੈਗਾ ਕਿ ਪੋਸਟ ਇਕੱਲੀ ਬਠਿੰਡੇ ਵਾਲੇ ਭਰ ਸਕਦੇ ਨੇ, ਪੋਸਟਾਂ ਪੰਜਾਬ 'ਚ ਹਰ ਇੱਕ ਬੰਦਾ ਭਰ ਸਕਦਾ ਵਾ। ਇਸ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਪੋਸਟਾਂ 597 ਨੇ, ਸਫਾਈ ਸੇਵਕ ਦੀਆਂ 538 ਤੇ ਸੀਵਰਮੈਨ ਦੀਆਂ 60 ਪੋਸਟਾਂ ਨੇ। ਨਾਟ ਸੋਰੀ, 4/11/2025 ਜੋ ਕਿ ਲਾਸਟ ਡੇਟ ਹੈ, ਠੀਕ ਹੈ ਜੀ। ਆਹ ਇਹਦੇ ਅਖਬਾਰ ਦੀ ਐਡ ਹੈ ਜੋ ਕਿ ਜਗਬਾਣੀ ਤੇ ਦਾ ਟ੍ਰਿਬਿਊਨ ਦੋਨਾਂ ਵਿੱਚ ਹੀ ਆਈ ਸੀਗੀ, ਠੀਕ ਹੈ ਜੀ। ਆਹ ਇਹਦੀ ਆ ਗਿਆ ਜੋ ਕਿ ਮੇਨ ਨੋਟੀਫਿਕੇਸ਼ਨ। ਪੋਸਟਾਂ ਜੋ ਕਿ ਬੋਲਿਆ 538 ਪੋਸਟਾਂ ਆਈਆਂ ਨੇ, ਠੀਕ ਹੈ ਜੀ। ਕਿਹੜੀਆਂ ਪੋਸਟਾਂ ਆਈਆਂ ਨੇ? 538 ਪੋਸਟਾਂ ਆਈਆਂ ਨੇ, ਠੀਕ ਹੈ, ਜੋ ਕਿ ਕਾਸਟ ਅਨੁਸਾਰ ਦਿੱਤਾ ਹੈ ਵੇਰਵਾ। ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊ, ਉੱਥੇ ਤੇ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ ਵਾ, ਉਹਨੂੰ ਟਾਈਮ ਨਾਲ ਪੜ੍ਹ ਸਕਦੇ ਹੋ। ਆਮ ਵਰਗ ਲਈ ਜਿਹੜੀ ਫੀਸ ਹੈ ਇਹਨਾਂ ਜਨਰਲ ਵਾਸਤੇ 500, SC, BC ਤੇ ਆਰਥਿਕ ਕਮਜ਼ੋਰ EWS ਵਾਲੇ 100 ਰੁਪਿਆ, ਸਾਬਕਾ ਫੌਜੀ 200 ਰੁਪਿਆ ਤੇ ਜਿਹੜੇ 40 ਤੋਂ ਲੈ ਕੇ ਉੱਤੇ ਦਿਵਿਆਂਗ ਨੇ 100 ਰੁਪਿਆ ਉਹਨਾਂ ਦੀ ਫੀਸ ਹੈ। ਹੁਣ ਵਿੱਦਿਅਕ ਯੋਗਤਾ, ਵਿੱਦਿਅਕ ਯੋਗਤਾ ਉਹਨਾਂ ਨੇ ਕਿਹਾ ਕਿ ਬਸ ਲਿਖਣਾ ਪੜ੍ਹਨਾ ਆਉਂਦਾ ਹੋਵੇ, ਕੁਆਲੀਫਿਕੇਸ਼ਨ ਕੋਈ ਵੀ ਨਹੀਂ ਦੱਸੀ ਇਹਨਾਂ ਨੇ, ਠੀਕ ਹੈ ਜੀ। ਕੁਆਲੀਫਿਕੇਸ਼ਨ ਕੋਈ ਪੰਜਵੀਂ ਕਿਹਾ, ਕਿੰਨੇ ਕੁਆਲੀਫਿਕੇਸ਼ਨ ਕੋਈ ਦੱਸੀ ਨਹੀਂ, ਠੀਕ ਹੈ ਜੀ। ਉਮੀਦਵਾਰ ਦੁਆਰਾ ਅਦਾ ਕੀਤੀ ਫੀਸ ਜਿਹੜੀ ਹੈਗੀ ਹੈ, ਉਹ ਮੋੜਨ ਯੋਗ ਨਹੀਂ ਹੋਊ, ਇਹ ਗੱਲ ਜ਼ਰੂਰ ਦੱਸਤੀ ਇਹਨਾਂ ਨੇ, ਠੀਕ ਹੈ। ਰਾਖਵੀਂ ਜਿਹੜਾ ਔਨਲਾਈਨ ਫਾਰਮ ਧਿਆਨ ਨਾਲ ਭਰਨਾ ਵਾ, ਕਹਿੰਦੇ ਉਹਨਾਂ ਕਿਹਾ ਉਹ 'ਚ SC caste ਜੇ ਬਿਲੋਂਗ ਕਰਦੇ ਆ, ਉਹਦਾ ਸਰਟੀਫਿਕੇਟ ਜ਼ਰੂਰ ਨਾਲ ਲਾਉਣਾ ਵਾ। ਹੁਣ ਉਮਰ ਦੀ ਗੱਲ ਕਰ ਲੈਂਦੇ ਹਾਂ। ਉਮਰ 18 ਤੋਂ 37, SC ਨੂੰ 5 ਸਾਲ ਤੇ OBC ਨੂੰ 3 ਸਾਲ ਤੇ ਸਾਬਕਾ ਫੌਜੀ ਨੂੰ ਵੀ 5 ਸਾਲ ਦਿੱਤੇ ਹੋਏ ਨੇ, ਠੀਕ ਹੈ। ਤਜਰਬੇ ਨੰਬਰ ਤੁਹਾਨੂੰ ਦਿੱਤੇ ਜਾਣਗੇ। ਜਿਹੜੇ ਬੰਦੇ ਇੱਥੇ ਪੁਰਾਣਾ ਕੰਮ ਕਰ ਰਹੇ, ਉਹਨਾਂ ਨੂੰ ਤਜਰਬੇ ਦੇ ਆਧਾਰ 'ਤੇ ਉਹਨਾਂ ਨੂੰ ਰੱਖਿਆ ਜਾਊਗਾ, ਠੀਕ ਹੈ ਜੀ। ਨਵੇਂ ਬੰਦੇ ਜ਼ਰੂਰ ਭਰ ਸਕਦੇ ਨੇ, ਭਰਨਗੇ ਵੀ ਉਹਨਾਂ ਨੂੰ ਮਿਲੂਗਾ, ਪਰ ਜਿਹੜੇ ਇੱਥੇ ਪੁਰਾਣੇ ਬੰਦੇ ਲੱਗੇ ਉਹਨਾਂ ਨੂੰ ਤਜਰਬੇ ਦੇ ਆਧਾਰ 'ਤੇ ਉਹਨਾਂ ਨੂੰ ਵੀ ਅੱਗੇ ਅੱਗੇ ਪ੍ਰਮੋਸ਼ਨਾਂ ਦਿੱਤੀਆਂ ਜਾਣਗੀਆਂ, ਠੀਕ ਹੈ। ਉਸ ਤੋਂ ਇਲਾਵਾ ਕਈ ਬੰਦੇ ਜਿਹੜੇ ਕਿ ਬਾਹਰੋਂ ਆਉਣਗੇ, ਜੇ ਉਹ ਤਜਰਬਾ ਰੱਖਦੇ ਨੇ, ਉਹਨਾਂ ਨੂੰ ਤਜਰਬੇ ਦੇ ਆਧਾਰ 'ਤੇ ਨੰਬਰ ਜੋ ਕਿ ਮਿਲਣਗੇ ਹੀ ਮਿਲਣਗੇ, ਠੀਕ ਹੈ। ਅਪਲਾਈ ਕਰਨ ਦਾ ਲਿੰਕ ਆਪ ਇੱਥੋਂ ਡਾਊਨਲੋਡ ਕਰ ਸਕਦੇ ਹੋ। ਬਾਕੀ ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਤੁਸੀਂ ਉੱਥੇ ਆ ਕੇ ਫਾਰਮ ਭਰ ਸਕਦੇ, ਫੋਨ 'ਤੇ ਭਰਨਾ ਨਹੀਂ, ਚੁੱਪ ਕਰਕੇ ਨਹੀਂ ਭਰਨਾ ਤਾਂ ਕੈਫੇ 'ਤੇ ਆ ਕੇ ਭਰ ਆਇਓ, ਠੀਕ ਹੈ ਜੀ। ਆਪਣੇ ਇਸ ਦਾ ਲਾਲਚ ਨਹੀਂ ਕਰਨਾ ਕਿ ਆਪਣੇ ਪੈਸੇ ਬਚ ਜਾਣਗੇ, ਉੱਥੇ ਆ ਕੇ ਤੁਸੀਂ ਭਰ ਕੇ ਆ ਸਕਦੇ ਹੋ। ਲੈ ਕੇ ਚੱਲਦੇ ਨੋਟੀਫਿਕੇਸ਼ਨ ਨੰਬਰ 2 ਤੇ।
ਠੀਕ ਹੈ ਜੀ। ਨੰਬਰ ਨੋਟੀਫਿਕੇਸ਼ਨ 2 ਆ ਲਓ ਜੀ। ਇਹ ਕਾਹਦੀਆਂ ਪੋਸਟਾਂ ਨੇ? ਸੀਵਰਮੈਨ ਦੀਆਂ ਪੋਸਟਾਂ ਨੇ। ਕਾਸਟ ਅਨੁਸਾਰ ਤੁਹਾਨੂੰ ਦੱਸ ਰੱਖਿਆ ਕਿਵੇਂ ਹੈ। ਟੋਟਲ 60 ਪੋਸਟਾਂ ਨੇ। ਫੀਸ ਵੀ ਜਨਰਲ ਦੀ 500 ਹੈ, ਐਸਸੀ ਦੀ 100 ਰੁਪਿਆ, ਸਾਬਕਾ ਫੌਜੀ 200 ਤੇ ਦਿਵਿਆਂਗ ਦੀ 100 ਰੁਪਿਆ। ਰਾਖਵੀਕਰਨ ਇਹਦੇ ਵਿੱਚ ਵੀ ਕੋਈ ਨਹੀਂ, ਪੜ੍ਹਾਈ ਲਿਖਾਈ ਇਹ 'ਚ ਵੀ ਕੋਈ ਨਹੀਂ ਮੰਗੀ ਗਈ। ਠੀਕ ਹੈ ਜੀ। ਉਮਰ ਹੱਦ ਉਹੀ ਹੈ ਇਹਨਾਂ ਦੀ ਜਿਹੜੀ ਇਹਨਾਂ ਵਾਲੇ ਉਮਰ। ਅਸਾਮੀ ਉਮੀਦਵਾਰ ਦੀ ਉਮਰ ਸੀਮਾ ਪੰਜਾਬ ਸਰਕਾਰ ਦੇ ਹਦਾਇਤਾਂ ਅਨੁਸਾਰ ਹੇਠ ਲਿਖੇ ਅਨੁਸਾਰ ਹੈ: 18 ਤੋਂ ਲੈ ਕੇ 37 ਸਾਲ, ਐਸਸੀ 5 ਸਾਲ ਤੇ ਓਬੀਸੀ 3 ਸਾਲ ਤੇ ਐਕਸ 5 ਸਾਲ ਐਡ ਕਰ ਲੈਣ। ਜਿਹੜੇ ਬੰਦੇ ਕੋਲ ਜਿੰਨਾ ਐਕਸਪੀਰੀਅੰਸ ਹੈ, ਉਹਦੇ ਐਕਸਪੀਰੀਅੰਸ ਤੇ ਬੇਸ ਤੇ ਇਹਨਾਂ ਨੂੰ ਜੋ ਕਿ ਨੰਬਰ ਦਿੱਤੇ ਜਾਣਗੇ। ਠੀਕ ਹੈ ਜੀ। ਤੇ ਇਹ ਆਪਣੀ ਵੀਡੀਓ ਪਾਉਣ ਦਾ ਬਸ ਮਕਸਦ ਸਿਰਫ ਇੱਕ ਇਹੀ ਸੀਗਾ ਕਿ ਆਨਲਾਈਨ ਸਟਾਰਟ ਹੋ ਚੁੱਕੇ ਨੇ। ਜਲਦੀ ਹੁਣ ਤੁਸੀਂ ਆਨਲਾਈਨ ਅਪਲਾਈ ਕਰ ਦਿਓ, ਕਿਉਂਕਿ ਉਸ ਤੋਂ ਬਾਅਦ ਇਹ ਸਾਈਟ 110% ਬਿਜੀ ਹੋਣ ਵਾਲੀ ਹੈ, ਕਿਉਂਕਿ ਕਾਰਪੋਰੇਸ਼ਨ 'ਚ ਹਰ ਵਾਰ ਇਸ ਤਰ੍ਹਾਂ ਹੁੰਦਾ, ਇਸ ਵਾਰ ਫਿਰ ਕਿਤੇ ਸਾਈਟ ਬਿਜੀ ਨਾ ਹੋ ਜਾਏ। ਠੀਕ ਹੈ ਜੀ। ਧੰਨਵਾਦ ਜੀ ਤੁਹਾਡੇ ਤੋਂ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ। ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.